ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੀਤੀ ਰਾਤ ਹੋਏ ਵੱਡੇ ਧਮਾਕਿਆਂ ਤੋਂ ਬਾਅਦ ਅੱਜ ਸਵੇਰੇ ਨੇੜਲੇ ਵੱਖ-ਵੱਖ ਪਿੰਡਾਂ ਤੇ ਰਿਹਾਇਸ਼ੀ ਇਲਾਕਿਆਂ ਸਮੇਤ ਵੱਖ-ਵੱਖ ਪਿੰਡਾਂ ਦੀਆਂ ਵੈਕ ਜ਼ਮੀਨਾਂ ਵਿੱਚ ਤਸਵੀਰਾਂ ਵਿੱਚ ਵਿਖਾਏ ਜਾ ਰਹੇ ਅਜਿਹੇ ਜਲੇ ਸੜੇ ਟੁਕੜੇ ਆਮ ਦੇਖਣ ਨੂੰ ਮਿਲੇ ਗੈਰ ਪ੍ਰਮਾਣਿਕ ਸੂਤਰਾਂ ਦੇ ਦੱਸਣ ਮੁਤਾਬਕ ਪਾਕਿਸਤਾਨ ਵੱਲੋਂ ਕੀਤੇ ਗਏ ਹਵਾਈ ਹਮਲਿਆਂ ਨੂੰ ਭਾਰਤੀ ਡਿਫੈਂਸ ਸਿਸਟਮ ਨੇ ਹਵਾ ਵਿੱਚ ਇੰਟਰਸੈਪਟ ਕਰਕੇ ਮੁਕੰਮਲ ਤੌਰ ਤੇ ਖਤਮ ਕਰ ਦਿੱਤਾ ਇਹ ਅੰਸ਼ ਜਿਹੜੇ ਆ ਭਾਰਤੀ ਇਲਾਕਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਕੀਤੀ ਗਈ ਹਵਾਈ ਹਮਲੇ ਦੀ ਕੋਸ਼ਿਸ਼ ਦੌਰਾਨ ਨਸ਼ਟ ਹੋਏ ਪਾਕਿਸਤਾਨੀ ਹਵਾਈ ਹਮਲੇ ਦੇ ਸਾਧਨਾਂ ਦੇ ਅਵਸ਼ੇਸ਼ ਆਖੇ ਜਾ ਰਹੇ ਹਨ ਭਾਰਤੀ ਡਿਫੈਂਸ ਸਿਸਟਮ ਨੇ ਹਵਾ ਵਿੱਚ ਇਨ੍ਹਾਂ ਹਮਲਿਆਂ ਨੂੰ ਮੁਕੰਮਲ ਤੌਰ ਤੇ ਨਸ਼ਟ ਕਰ ਦਿੱਤਾ ਜਿਸ ਕਰਕੇ ਆਮ ਨਾਗਰਿਕਾਂ ਅਤੇ ਲੋਕਾਂ ਦੀ ਸੰਪਤੀ ਸਮੇਤ ਵੱਖ-ਵੱਖ ਹੋਰ ਤਰ੍ਹਾਂ ਦੇ ਸਰਕਾਰੀ ਸਾਧਨਾਂ ਦਾ ਨੁਕਸਾਨ ਹੋਣ ਤੋਂ ਵੱਡਾ ਵਿਚਾਰ ਰਹਿ ਗਿਆ ਜਿੱਥੇ ਭਾਰਤੀ ਸੈਨਾ ਲਈ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਉੱਤੇ ਹੀ ਲੋਕਾਂ ਦਾ ਆਪਣੀ ਸੈਨਾ ਵਿੱਚ ਅਤੇ ਸੈਨਾ ਦੀਆਂ ਪ੍ਰਾਪਤੀਆਂ ਪ੍ਰਤੀ ਵਿਸ਼ਵਾਸ ਲਗਾਤਾਰ ਅਧਵਾਦਾ ਜਾ ਰਿਹਾ ਹੈ